ਬਾਈ ਗੱਲ ਐ ਆ, ਸਾਰੇ ਮੇਰੀ ਗੱਲ ਸੁਣੋ ਬਾਈ, ਆਪਾਂ ਜਿੰਨੇ ਵੀ ਭਰਾ ਐ, ਮੇਰੇ ਦੋ ਤਿੰਨ ਬੇਨਤੀਆਂ ਨੇ, ਕਾਫਲਾ ਹੈ ਵੱਡਾ ਹੋ ਜਾਣਾ ਹੈ ਸਾਰਾ। ਪਹਿਲੀ ਬੇਨਤੀ ਤਾਂ ਇਹ ਆ ਸਾਰੇ ਭਰਾਵਾਂ ਨੂੰ ਵੀ ਜਦੋਂ ਵੀ ਆਪਾਂ, ਸਭ ਤੋਂ ਵੱਡੀ ਗੱਲ ਇਹ ਹੈ, ਉੱਥੇ ਇੱਕ ਤੀਰਥ ਹੈ ਜਿੱਥੇ ਆਪਾਂ ਜਾ ਰਹੇ ਹਾਂ। ਸੁਣ ਲਓ ਮੇਰੀ ਗੱਲ ਬਾਈ, ਜਿੱਥੇ ਆਪਾਂ ਜਾ ਰਹੇ ਨੇ ਇੱਕ ਤੀਰਥ ਆ। ਸਾਰੇ ਭਰਾਵਾਂ ਨੂੰ ਮੈਂ ਬੇਨਤੀ ਕਰਦਾ ਵੀ ਸਾਰੇ ਭਰਾਵਾਂ ਨੇ, ਸਭ ਤੋਂ ਵੱਡੀ ਗੱਲ ਇਹ ਹੁੰਦੀ ਆ ਜਿਹੜਾ ਅੰਦੋਲਨ ਹੈ। ਇੱਕ ਮਿੰਟ ਕੁਲਵਿੰਦਰ, ਗੱਲ ਸੁਣ ਲੈ ਕੁਲਵਿੰਦਰ, ਇੱਧਰ ਧਿਆਨ ਦਿਓ ਮਾੜਾ, ਇੱਕ ਮਿੰਟ ਗੱਲ ਸੁਣੋ, ਇੱਕ ਮਿੰਟ ਮਾੜਾ ਮੇਰੀ, ਇੱਕ ਮਿੰਟ ਮੇਰੀ ਗੱਲ ਵੱਲ ਧਿਆਨ ਦਿਓ। ਦੇਖੋ ਇਹ ਤੀਰਥ ਆ, ਮੈਨੂੰ 2017 ਤੋਂ ਲੈ ਕੇ ਮੈਂ ਕਿਸਾਨ ਆਗੂਆਂ ਨਾਲ ਇਹ ਰਹਿ ਕੇ ਮੈਂ ਇਹੀ ਸਿੱਖਿਆ ਵੀ ਅੰਦੋਲਨ ਕਿਵੇਂ ਲੜੇ ਜਾਂਦੇ ਆ, ਅੰਦੋਲਨ ਦਾ ਜਾਬਤਾ ਕੀ ਹੁੰਦਾ। ਦੇਖੋ ਮੈਂ ਇਹੀ ਗੱਲ ਸਿੱਖੀ ਆ ਹਨਾ। ਆਪਾਂ ਇਹ ਜਿਹੜਾ ਆਪਣਾ ਕਾਫਲਾ ਹੁਣ ਇਹ ਰਾਹ 'ਚ ਜਾਂਦੇ ਜਾਂਦੇ ਵੱਡਾ ਹੋ ਜਾਣਾ
ਆ ਸਾਈਡ ਤੇ।
ਇਸ ਕਰਕੇ ਸਾਰਿਆਂ ਨੂੰ ਬੇਨਤੀ ਆ ਵੀ ਜਿਹੜੀ ਮੇਨ ਚੀਜ਼ ਹੁੰਦੀ ਆ, ਸਰਕਾਰ ਕਿੱਥੋਂ ਕਵਰ ਕਰਦੀ ਆ, ਜਿਹੜੀ ਇੰਟੈਲੀਜੈਂਸੀ ਆ, ਵੀ ਦੇਖੋ ਤੁਹਾਡਾ ਅੰਦੋਲਨ ਕਿੱਡਾ ਵੱਡਾ ਅੰਦੋਲਨ, ਨੌਜਵਾਨ ਕਿੰਨੇ ਕੁ ਅਨੁਸ਼ਾਸਨ ਦੇ ਵਿੱਚ ਨੇ, ਇਹ ਚੀਜ਼ ਸਰਕਾਰ ਨੂੰ ਦਿਖਾਉਣੀ ਹੁੰਦੀ ਆ। ਇਹ ਚੀਜ਼ ਦਿਖਾਈ ਕਿਵੇਂ ਜਾਂਦੀ ਆ? ਤੁਸੀਂ ਸਾਰਿਆਂ ਨੇ ਜਾਬਤੇ ਦੇ ਵਿੱਚ ਆਪਾਂ ਸਟੇਜ ਤੇ ਜਾਣਾ, ਸਟੇਜ ਤੇ ਜਾ ਕੇ ਹਾਜ਼ਰੀ ਲਵਾ ਕੇ ਫਿਰ ਇਸ ਤੋਂ ਬਾਅਦ ਤੁਹਾਨੂੰ ਮੈਂ ਅਗਲਾ ਤੁਹਾਨੂੰ ਦੱਸੂਗਾ, ਫਿਰ ਤੁਹਾਨੂੰ ਅੱਜ ਦਾ ਜਿਹੜਾ ਪ੍ਰੋਗਰਾਮ ਉਹ ਫਿਰ ਆਪਾਂ ਖਤਮ ਕਰ ਦਾਂਗੇ। ਅਸੀਂ ਰਾਤ ਨੂੰ ਅੱਜ ਉੱਥੇ ਹੀ ਰਹਾਂਗੇ। ਜਿਹੜੇ ਵੀ ਨੌਜਵਾਨ ਰਹਿ ਸਕਦੇ ਨੇ ਕੋਈ ਚੱਕਰ ਨਹੀਂ, ਪਰ ਜਿਹੜਾ ਨੇ ਇਸ ਤੋਂ ਬਾਅਦ ਸਟੇਜ ਤੇ ਹਾਜ਼ਰੀ ਲਵਾਉਣ ਤੋਂ ਬਾਅਦ ਤੁਸੀਂ ਸਾਰੇ ਫਿਰ ਤੁਸੀਂ ਆਪੋ ਆਪਣੇ ਕੰਮਕਾਰ ਕਰ ਸਕਦੇ ਹੋ। ਸਾਡਾ ਤਾਂ ਅੱਜ ਤਾਂ ਜੀ ਰਾਤ ਨੂੰ ਅੱਜ ਉੱਥੇ ਹੀ ਰਹਾਂਗੇ, ਪਰ ਜਿਉਂ-ਜਿਉਂ ਹੁਣ ਆਪਾਂ ਅੱਗੇ ਅੱਗੇ ਵਧੀ ਜਾਵਾਂਗੇ, ਸਾਰਿਆਂ ਨੇ ਅਨੁਸ਼ਾਸਨ ਦੇ ਵਿੱਚ, ਜਾਬਤੇ ਦੇ ਵਿੱਚ ਕੱਲੇ ਕੱਲੇ ਬੰਦੇ ਨੂੰ ਇੰਟੈਲੀਜੈਂਸੀ ਰਿਪੋਰਟ ਹੁੰਦੀ ਹੈ ਵੀ ਅੱਜ ਕਿੰਨੇ ਲੋਕ ਪਹੁੰਚੇ, ਅੱਜ ਕਿੰਨੇ ਨੌਜਵਾਨ ਜਾਬਤੇ ਦੇ ਵਿੱਚ ਪਹੁੰਚੇ, ਕਿੰਨੇ ਨੌਜਵਾਨ ਜਾਗਰੂਕ ਨੇ, ਕਿੰਨੇ ਕੁ ਨੌਜਵਾਨ ਦਿਲੋਂ ਜੁੜੇ ਹੋਏ ਨੇ। ਇਹ ਦੇਖੋ ਇਹ ਲੜਾਈ ਹੈ ਜਿਹੜੀ ਪੰਜਾਬ ਦੇ ਜਿਹੜੇ ਲੜਾਈਆਂ ਲੜਨੀਆਂ ਸਿੱਖੋ ਪੰਜਾਬ ਦੇ ਵਿੱਚ। ਇਹ ਤਾਂ ਵਧੀਆ ਨਹੀਂ ਬੋਲਦਾ ਯਾਰ ਆਵਾਜ਼ ਯਾਰ, ਤਾਂ ਫੁੜਕੀ ਆ। ਚਲੋ ਮੇਰੇ ਆਈ ਤੁਹਾਡੇ ਕੋਲੇ ਗੱਲ ਆਈ ਜਾਂਦੀ ਆ, ਇਹ ਤੁਹਾਨੂੰ ਮੈਂ ਦੱਸਦਾ, ਤੁਸੀਂ ਮੇਰੇ ਭਰਾ ਹੋ। ਆਉਣ ਵਾਲੇ ਸਮੇਂ ਦੇ ਵਿੱਚ ਆਪਣੀ ਇੱਕ ਲੜਾਈ ਨਹੀਂ ਹੈਗੀ ਪੰਜਾਬ ਦੀ, ਧਿਆਨ ਨਾਲ ਗੱਲ ਸੁਣ ਲਓ ਤੁਸੀਂ। ਤੁਹਾਡੇ ਦੇ ਵਿੱਚੋਂ ਹੀ ਲੀਡਰ ਪੈਦਾ ਹੋਣਾ, ਤੁਹਾਡੇ ਦੇ ਵਿੱਚੋਂ ਹੀ ਚੰਗੇ ਬੰਦੇ ਪੈਦਾ ਹੋਣੇ ਆ। ਇਹ ਆਪਣੀ ਧਰਤੀ ਦੀ ਗੱਲਬਾਤ ਆ, ਆਪਣੀ ਧਰਤੀ, ਆਪਣੀ ਪੰਜਾਬ ਧਰਤੀ ਮਾਂ ਹੈ। ਸਾਰਿਆਂ ਨੇ ਜਾਬਤੇ ਦੇ ਵਿੱਚ ਜਦੋਂ ਨੌਜਵਾਨੀ ਦੀ ਸਮਝ ਆ ਗਈ, ਨੌਜਵਾਨ ਨੇ ਤਖਤਾ ਪਲਟ ਦੇਣਾ। ਜਾਬਤੇ ਦੇ ਵਿੱਚ ਰਹਿਣਾ, ਅਨੁਸ਼ਾਸਨ ਦੇ ਵਿੱਚ ਰਹਿਣਾ ਬੜਾ ਜ਼ਰੂਰੀ ਆ। ਬਸ ਸਾਰੇ ਕੱਲੇ ਕੱਲੇ ਭਰਾ ਨੂੰ ਮੈਂ ਮਿਲ ਕੇ ਜਾਊਂਗਾ, ਕੋਈ ਮੈਂ ਕਾਹਲ ਨਹੀਂ ਕਰਦਾ ਹੁੰਦਾ। ਮੈਂ ਰਾਤ ਤੱਕ ਉੱਥੇ ਆਂ, ਜਿਉਂ ਜਿਉਂ ਕੋਈ ਮੈਂ ਕਿਸੇ ਨੂੰ ਲੇਟ ਮਿਲੂੰਗਾ, ਸਾਰਿਆਂ ਨੂੰ ਜਾਬਤੇ ਦੇ ਵਿੱਚ ਰਹਿ ਕੇ ਮਿਲਾਂਗੇ, ਸਾਰਿਆਂ ਨਾਲ ਮੋਹ ਪਿਆਰ ਆਪਣਾ। ਤੁਸੀਂ ਸਾਰੇ ਮੇਰੇ ਵੱਡੇ ਛੋਟੇ ਭਰਾ ਹੋ, ਠੀਕ ਹੈ ਨਾ ਗੱਲ? ਨਾ ਮੈਂ ਲੀਡਰ ਆ ਕੋਈ, ਮੈਂ ਕਿਹੜਾ ਕੋਈ, ਆਪਾਂ ਕਿਹੜਾ ਕੋਈ ਲੀਡਰ ਆ ਯਾਰ, ਤੁਹਾਡੇ ਵਰਗਾ ਹੀ ਆ ਮੈਂ, ਤੁਹਾਡੇ ਕਿਹਦਾ ਛੋਟਾ ਭਰਾ, ਕਿਹਦਾ ਵੱਡਾ ਭਰਾ ਹੈ। ਇਸ ਕਰਕੇ ਇਹ ਮੇਰੀ ਵੀਰ ਬਣ ਕੇ ਹੁਣ ਆਪਣਾ ਅੱਗੇ ਦਿੜਬੇ ਕਾਫਲਾ ਵੱਡਾ ਹੋਣਾ, ਪਾਤੜਾਂ ਕਾਫਲਾ ਵੱਡਾ ਹੋਣਾ, ਇਹ ਕਾਫਲਾ ਆਪਣਾ ਵੱਡਾ ਹੀ ਹੋ ਜਾਣਾ ਵਾਹਿਗੁਰੂ ਦੀ ਕਿਰਪਾ ਦੇ ਨਾਲ, ਠੀਕ ਹੈ ਜੀ। ਸਾਰਿਆਂ ਨੇ ਜਾਬਤੇ ਦੇ ਵਿੱਚ ਰਹਿਣਾ ਵੀਰ ਬਣ ਕੇ।
ਜਮਾ ਬਸ ਮੇਨ ਗੱਲ ਇਹ ਆ ਵੀ ਆਪਾਂ ਜਿਵੇਂ ਆਪਾਂ ਮੱਥਾ ਟੇਕ ਕੇ ਆਉਣੇ ਹੁੰਦੇ ਹਾਂ ਕਿਸੇ ਤੀਰਥ ਸਥਾਨ ਤੇ, ਆ ਸਟੇਜ ਤੇ ਜਾ ਕੇ ਇੱਕ ਵਾਰੀ ਮੱਥਾ ਟੇਕ ਕੇ ਆਉਣਾ, ਬੇਸ਼ੱਕ ਬਾਪੂ ਨੂੰ ਦੂਰੋਂ ਮੱਥਾ ਟੇਕ ਦੇਣਾ। ਠੀਕ ਆ ਨਾ ਗੱਲ? ਉਹ 75 ਸਾਲ ਦਾ ਬਜ਼ੁਰਗ, ਕੀ ਉਹਦੀ ਸੋਚ ਆ, ਕੀ ਉਹਦੀ ਸਮਝ ਆ, ਉਹ ਤੁਹਾਨੂੰ ਸਾਰਿਆਂ ਨੂੰ ਅੱਜ ਪਤਾ ਵੀ ਲੱਗੂਗਾ। ਤੇ ਤੁਸੀਂ ਪੜ੍ਹੋ, ਸਿੱਖੋ, ਹੱਕਾਂ ਬਾਰੇ ਲੜਨਾ ਸਿੱਖੋ, ਅੰਦੋਲਨ ਲੜਨਾ ਸਿੱਖੋ। ਇਹ ਮੇਰੇ ਸਾਰੇ ਮੇਰੇ ਭਰਾਵਾਂ ਨੂੰ, ਮੇਰੇ ਹੱਥ ਬੰਨ੍ਹ ਕੇ ਮੇਰੇ ਭਰਾਵਾਂ ਨੂੰ ਬੇਨਤੀ ਆ। ਹੁਣ ਆਪਾਂ ਇੱਥੋਂ ਜਾਬਤੇ ਦੇ ਵਿੱਚ ਚੱਲਦੇ ਆ, ਅੱਗੇ ਅੱਗੇ ਆਪਣਾ ਕਾਫਲਾ ਵੱਡਾ ਹੋ ਜਾਣਾ, ਅੱਗੇ ਆਪਣੀ ਮਾਈਕ ਵਾਲੀ ਗੱਡੀ ਆ ਜਾਣੀ ਆ, ਅੱਗੇ ਆਪਣੇ ਇੱਕ ਦੋ ਕਲਾਕਾਰ ਭਰਾ ਵੀ ਆ ਜਾਣੇ ਆ ਜਿਨ੍ਹਾਂ ਨੇ ਆਉਣਾ। ਠੀਕ ਆ ਜੀ ਗੱਲ? ਤੇ ਸਾਰਿਆਂ ਨੂੰ ਬਸ ਜਾਬਤੇ ਦੇ ਵਿੱਚ ਰਹਿਣਾ, ਅਨੁਸ਼ਾਸਨ ਦੇ ਵਿੱਚ ਰਹਿਣਾ ਬੜਾ ਜ਼ਰੂਰੀ ਹੈ। ਸਭ ਤੋਂ ਵੱਡੀ ਗੱਲ ਇਹ ਆ, ਕਿਸੇ ਵੀ ਭਰਾ ਨੇ ਜਦੋਂ ਆਪਾਂ ਸਟੇਜ ਵੱਲ ਨੂੰ ਜਾਣਾ, ਉਦੋਂ ਬੜੇ ਜਾਬਤੇ ਦੇ ਵਿੱਚ ਜਾਣਾ, ਜਿਹੜੀ ਮੇਨ ਗੱਲ ਆ। ਸਟੇਜ ਤੇ ਜਦੋਂ ਜਾਓਗੇ, ਤੁਹਾਨੂੰ ਸਰਕਾਰ ਨੋਟ ਕਰੂਗੀ, ਤੁਹਾਨੂੰ ਸਰਕਾਰ ਨੋਟ ਕਰੂਗੀ, ਦੇਖੂਗਾ ਵੀ ਕਿਹੜੇ ਕਿਹੜੇ ਅੱਜ ਹਾਜ਼ਰੀ ਕਿੰਨੇ ਕੁ ਨੌਜਵਾਨਾਂ ਨੇ ਜਾਬਤੇ 'ਚ ਲਵਾਈ ਆ, ਵੀ ਅੰਦੋਲਨ ਨਾਲ ਜੁੜੇ ਹੋਏ ਨੇਗੇ। ਉਹ ਚੀਜ਼ ਜਿਹੜੀ ਦਿਖਾਉਣੀ ਸਰਕਾਰ ਨੂੰ ਬੜੀ ਜ਼ਰੂਰੀ ਹੁੰਦੀ ਆ, ਜਿਹੜੀ ਮੇਨ ਗੱਲ ਆ। ਠੀਕ ਆ ਵੀਰੇ, ਆਪਾਂ ਚੱਲੀਏ ਹੁਣ। ਇੱਥੇ ਕਿਸੇ ਹੋਰ ਭਰਾ ਨੇ ਤਾਂ ਨਹੀਂ ਆਉਣਾ?
ਅੱਗੇ ਖੜੇ ਆ।
ਚਲੋ ਜੀ, ਅੱਗੇ ਚੱਲੀਏ ਵੀਰੇ। ਠੀਕ ਹੈ ਜੀ, ਆ ਜਾਓ।
ਚਲੋ ਵੀਰੇ।
ਪਾਤੀਆਂ।